ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਬਈ, ਦੇਖ ਹੀ ਸਕਦੇ ਹੋ ਤੁਸੀਂ, ਸਮਝ ਗਏ ਹੋਣੇ, ਪਪਲਰ ਵਾਲੇ ਖੇਤ 'ਚ ਲੱਗੇ ਆ ਵਾਹੀ ਕਰਨ। ਇਹ ਵਾਹੀ ਕਰਨ ਦਾ ਕੀ ਰੀਜ਼ਨ ਹੈ ਬਾਈ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਤੁਹਾਨੂੰ ਰੋਕ ਕੇ ਦਿਖਾਊਂਗਾ ਮੈਂ ਕੀ ਚੱਕਰ ਹੋਇਆ, ਕਿਉਂ ਵਾਹੀ ਕਰਨੀ ਪੈ ਰਹੀ ਹੈ। ਤੇ ਮਗਰ ਜੋੜੀਆਂ ਹੋਈਆਂ ਤਵੀਆਂ, ਤਵੀਆਂ ਬਾਈ ਜਿਹੜੀ ਖੋਲੀਆਂ ਹੋਈਆਂ ਮੈਂ ਦੋ ਤਿੰਨ ਕਿੱਲੀਆਂ ਖੋਲ ਕੇ ਸਿਰਫ ਪਤਲੀ ਪਤਲੀ ਤਵੀਆਂ ਮਾਰ ਰਹੇ ਆ, ਕਿਉਂਕਿ ਬਈ ਜ਼ਿਆਦਾ ਡੂੰਘਾ ਨਾ ਟੋਆ ਪੱਟ ਹੋਵੇ, ਤਵੀਆਂ ਜ਼ਿਆਦਾ ਡੂੰਘੀਆਂ ਨਹੀਂ ਲਾਣੀਆਂ। ਉਹਦਾ ਇੱਕ ਰੀਜ਼ਨ ਹੈ ਵੀ ਕਿਉਂ ਨਹੀਂ ਜ਼ਿਆਦਾ ਡੂੰਘੀ ਲਾਣੀਆਂ ਤਵੀਆਂ, ਉਹ ਵੀ ਤੁਹਾਨੂੰ ਦੱਸਦਾ ਅੱਗੇ ਵੀਡੀਓ 'ਚ ਕੀ ਚੱਕਰ ਹੈ। ਪਹਿਲਾਂ ਬਾਈ ਰੁਕ ਕੇ ਤੁਹਾਨੂੰ ਇੱਕ ਚੀਜ਼ ਦਿਖਾ ਦੇਵਾਂ ਵੀ ਕੀ ਚੱਕਰ ਪੈ ਗਿਆ, ਵੀ ਕਿਉਂ ਅਸੀਂ ਅੱਜ ਵਾਹੀ ਲੱਗੇ ਆ ਕਰਨ ਪਪਲਰ ਵਾਲੇ ਖੇਤ 'ਚ। ਕਣਕ ਵੱਢੀ ਸੀ ਬਾਈ ਪਪਲਰ ਵਾਲੇ ਖੇਤ 'ਚੋਂ, ਤੇ ਦੇਖ ਸਕਦੇ ਹੋ ਬੂਟੇ ਵੀ ਹੁਣ ਗਰੋ ਕਰ ਰਹੇ ਆ ਵਧੀਆ। ਇੱਕ ਪਾਣੀ ਅਸੀਂ ਕੱਢਤਾ ਸੀ ਇਹਨਾਂ 'ਚੋਂ। ਆਹ ਦੇਖੋ ਬਾਈ, ਖੇਤ ਦੇ ਵਿਚਾਲੇ ਪਹੁੰਚੀ ਹੋਈ ਹੈ ਪਪਲਰ ਦੀ ਜੜ੍ਹਾਂ, ਦੇਖ ਸਕਦੇ ਹੋ ਬੂਟਾ ਕਿੰਨੀ ਦੂਰ ਹੈ ਤੇ ਉਰੇ 5-6 ਫੁੱਟ ਦੂਰ ਇਹ ਬਾਈ ਨਵੇਂ ਬੂਟੇ ਜਿਹੜੇ ਉੱਗਣ ਲੱਗੇ ਹੋਏ ਆ। ਇਹ ਬੂਟੇ ਜਿਹੜੇ ਉੱਗ ਰਹੇ ਆ ਬਾਈ, ਇਹ ਪਪਲਰ ਦੀ ਜੜ੍ਹਾਂ ਤੋਂ ਹੀ ਬਣ ਰਹੇ ਆ। ਤਾਂ ਹੁਣ ਅਸੀਂ ਇਹਨਾਂ 'ਚ ਸੁਪਰ ਸਾਪਰ ਪਾ ਕੇ, ਖਾਦ ਪਾ ਕੇ ਇਹਦੀ ਲੱਗੇ ਆ ਵਾਹੀ ਕਰਨ ਵੀ ਇਹ ਬੂਟੇ ਜਿਹੜੇ ਵੱਢੇ ਜਾਣ, ਤੇ ਕਿਉਂਕਿ ਇਹਨਾਂ ਦਾ ਕੀ ਨੁਕਸਾਨ ਹੋਣਾ ਬਾਈ, ਬੂਟੇ ਨੇ ਉੱਪਰੋਂ ਗਰੋ ਕਰ ਰਹੇ ਆ। ਹੁਣ ਜੇ ਅਗਰ ਅਸੀਂ ਖਾਦ ਦਵਾਈ ਪਾ ਕੇ ਇਹਦੇ 'ਚ ਪਾਣੀ ਲਾਉਂਦੇ ਆ ਤਾਂ ਇਹਨਾਂ ਥੱਲੇ ਵਾਲੇ ਬੂਟਿਆਂ ਨੇ ਵੀ ਫਿਰ ਗਰੋ ਕਰਨਾ ਹੀ ਹੈ ਤੇ ਖੁਰਾਕ ਇਹਨਾਂ ਨੇ ਵੀ ਲੈਣੀ ਚਾਲੂ ਕਰ ਦੇਣੀ ਹੈ। ਤਾਂ ਬਾਈ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੂਟਿਆਂ ਨੂੰ ਖੁਰਾਕ ਲੱਗੇ, ਤਾਂ ਕਰਕੇ ਬਈ ਜਿਹੜੇ ਕਿਸਾਨ ਵੀਰਾਂ ਦੇ ਪਪਲਰ ਹੈਗੇ ਆ, ਅਸੀਂ ਕਰਨੀ ਨਹੀਂ ਸੀ ਵਾਹੀ, ਸੋਚ ਰਹੇ ਸੀ ਵੀ ਅੱਗੇ ਹੀ ਕਰਾਂਗੇ ਜਦੋਂ ਨੈਕਸਟ ਟਾਈਮ ਕਣਕ ਬੀਜਾਂਗੇ। ਇੱਕ ਤਾਂ ਜਿਹੜਾ ਥੋੜ੍ਹਾ ਜਿਹਾ ਕਬਾੜਾ ਉਹ ਵੱਢਿਆ ਜਾਣਾ, ਤੇ ਜਿਹੜੇ ਹੁਣ ਨਵੇਂ ਬੂਟੇ ਉੱਗ ਰਹੇ, ਫਿਰ ਇਹਨਾਂ ਨੇ ਬਾਈ ਆਪਣਾ ਖਾਦ ਨਹੀਂ, ਆਪਣਾ ਖਾਣਾ ਆਪਣਾ ਜਿਹੜਾ ਵੇਸਟ ਨਹੀਂ ਜਾਊਗਾ, ਆਪਣਾ ਖਾਦ ਜਿਹੜਾ ਅਸੀਂ ਪਾਉਣਾ ਇਹਦੇ 'ਚ। ਤੇ ਅਸੀਂ ਕਿੱਲੇ ਦੇ ਹਿਸਾਬ ਨਾਲ ਦੋ ਦੋ ਬੈਗ ਸੁਪਰ ਦੇ ਪਾ ਰਹੇ ਹਾਂ ਬਾਈ ਇਹਦੇ 'ਚ, ਜਿਹੜਾ 700 ਰੁਪਏ ਵਾਲਾ ਬੈਗ ਆਉਂਦਾ ਇੱਕ ਸੁਪਰ ਦਾ। ਔਰ ਕਿੱਲੀ ਦੇਖ ਸਕਦੇ ਹੋ ਤੁਸੀਂ ਹੈਰੋ ਦੀ ਕਿੰਨੀ ਕੁ ਖੋਲੀ ਹੋਈ ਹੈ, ਸਿਰਫ ਦੋ ਤਿੰਨ ਕਿੱਲੀ ਖੋਲ ਕੇ ਚਲਾ ਰਹੇ ਹਾਂ ਹੈਰੋ ਨੂੰ, ਕਿਉਂਕਿ ਭਾਈ ਜ਼ਿਆਦਾ ਡੂੰਘਾ ਪੱਟੂਗੇ ਤਾਂ ਪਪਲਰ ਦੀ ਜੜ ਵੀ ਵੱਢੀ ਜਾਣੀ ਹੈ। ਔਰ ਅਗਰ ਪਪਲਰ ਦੀ ਜੜ ਵੱਢੀ ਗਈ ਤਾਂ ਇੱਕ ਬਹੁਤ ਤਕੜਾ ਨੁਕਸਾਨ ਇਹ ਹੋਣਾ ਵੀ ਪਪਲਰ ਨੇ ਜਿਹੜਾ ਆਪਣਾ ਬਾਈ ਆਪਣੀ ਉੱਪਰ ਵਾਲੀ ਗਰੋਥ ਰੋਕ ਕੇ ਥੱਲੇ ਆਪਣੀ ਜੜ ਹੀਲ ਕਰਨ 'ਚ ਖੁਰਾਕ ਲੈਣੀ ਚਾਲੂ ਕਰ ਦੇਣੀ ਹੈ ਔਰ ਉੱਪਰਲੀ ਗਰੋਥ ਬੂਟੇ ਦੀ ਰੁਕ ਜਾਣੀ ਹੈ। ਇਹ ਨੁਕਸਾਨ ਹੋਊਗਾ ਅਗਰ ਅਸੀਂ ਜ਼ਿਆਦਾ ਡੂੰਘੀ ਹੈਰੋ ਲਾਉਂਦੇ ਹਾਂ।
ਪਹਿਲਾਂ ਵਿਚਾਰ ਸੀਗਾ ਬਾਈ ਲਾਈਏ ਵੀ ਇਹਦੇ 'ਚ ਰੂਟਾਵੇਟਰ ਮਾਰ ਦਈਏ ਪਤਲਾ ਪਤਲਾ ਜਿਹਾ, ਪਰ ਉਹਦਾ ਨੁਕਸਾਨ ਇੱਕ ਇਹ ਹੈ ਰੂਟਰ ਦਾ ਵੀ ਉਹਨੇ ਥੱਲਿਓਂ ਧਰਤੀ ਦਾ ਫਰਸ਼ ਬਣਾ ਦੇਣਾ। ਅਗਰ ਧਰਤੀ ਦਾ ਫਰਸ਼ ਬਣਾ ਦੇਣਾ ਤਾਂ ਬਈ ਧਰਤੀ 'ਚ ਅੰਦਰ ਹਵਾ ਨਹੀਂ ਵੜੂਗੀ, ਧੁੱਪ ਨਹੀਂ ਲੱਗੂਗੀ ਖੇਤ ਨੂੰ ਸਵਾਰ ਕੇ ਥੱਲੇ ਤੱਕ। ਹੁਣ ਇਹਨੇ ਖੇਤ ਨੇ ਖੁੱਲੇ ਪਏ ਰਹਿਣਾ ਹੈਰੋ ਤੋਂ ਬਾਅਦ, ਔਰ ਬਈ ਖੇਤ ਨੂੰ ਵਧੀਆ ਧੁੱਪ ਲੱਗੂਗੀ, ਵਧੀਆ ਖੇਤ 'ਚੋਂ ਹਵਾ ਨਿਕਲੂਗੀ। ਤਾਂ ਇਹ ਰੀਜ਼ਨ ਹੈ ਬਈ ਰੂਟਾਵੇਟਰ ਨਾ ਮਾਰ ਕੇ ਹੈਰੋ ਮਾਰਨ ਦਾ। ਜਿਹੜੇ ਕਿਸਾਨ ਵੀਰਾਂ ਦੇ ਖੇਤ ਹੁਣ ਖਾਲੀ ਪਏ ਹੈ, ਉਹ ਜ਼ਰੂਰ ਬਾਈ ਆਪਣਾ ਖਾਦ ਦਵਾਈ ਪਾ ਕੇ ਹੈਰੋ ਜ਼ਰੂਰ ਮਾਰੋ, ਰੂਟਰ ਤੋਂ ਪਰਹੇਜ਼ ਕਰੋ ਖੇਤ ਨੂੰ ਮਾਰ ਬਾੜਨ 'ਚ। ਹਾਂ, ਜਦੋਂ ਕੋਈ ਫਸਲ ਬੀਜਣੀ ਆ ਉਸ ਟਾਈਮ ਸਾਨੂੰ ਥੋੜੀ ਡੂੰਘੀ ਵਾਹੀ ਦੀ ਲੋੜ ਪੈਂਦੀ ਹੈ, ਉਸ ਟਾਈਮ ਨਹੀਂ ਬਾਈ ਆਪਾਂ ਖੇਤ 'ਚ ਰੂਟਰ ਮਾਰਨਾ ਨਾ, ਉਸ ਟਾਈਮ ਆਪਾਂ ਬਈ ਹੈਰੋ ਨਹੀਂ ਮਾਰਨੀ। ਕਿਉਂ ਅਗਰ ਡੂੰਘੀ ਵਾਹੀ ਕਰੂੰਗੇ ਹੈਰੋ ਨਾਲ ਤਾਂ ਵੀ ਫਿਰ ਹੈਰੋ ਨੇ ਥੱਲੇ ਬੂਟੇ ਦੀ ਜੜ ਵੀ ਵੱਢਣੀ ਆ, ਔਰ ਤੁਹਾਨੂੰ ਪਤਾ ਹੀ ਆ ਫਿਰ ਜੇ ਜੜ ਵੱਢੀ ਗਈ ਤਾਂ ਬਾਈ ਇਹ ਤਾਂ ਨੇਚਰ ਹੀ ਹੈ, ਇਹਨੇ ਪਹਿਲਾਂ ਆਪਣੀ ਜੜਾਂ ਹੀਲ ਕਰਨੀ ਹੈ, ਫਿਰ ਬੂਟੇ ਨੇ ਉੱਪਰ ਵਾਲੀ ਗਰੋਥ ਚਾਲੂ ਕਰਨੀ ਹੈ। ਤਾਂ ਬਾਈ ਅੱਜ ਦੀ ਵੀਡੀਓ 'ਚ ਆਹੀ ਕੁਝ ਦੱਸਣਾ ਸੀਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ ਬਾਈ। ਸਤਿ ਸ੍ਰੀ ਅਕਾਲ।